ਮਾਲਵਾ ਫਰੈਂਡਸ ਕਲੱਬ ਧੂਰੀ ਵੱਲੋਂ ਅਤੇ ਸਟੈਪ ਔਨ ਸੁਸਾਇਟੀ ਧੂਰੀ ਵੱਲੋਂ ਸਾਂਝੇ ਤੌਰ ਤੇ ਖੂਨਦਾਨ ਕੈਂਪ ਧੂਰੀ ਵਿਖੇ ਲਗਾਇਆ ਗਿਆ, ਜਿਸ ਵਿੱਚ ਦਲਬੀਰ ਸਿੰਘ ਢਿੱਲੋਂ ਚੇਅਰਮੈਨ ਸਮਾਲ ਇੰਡਸਟਰੀ ਪੰਜਾਬ ਅਤੇ ਉਹਨਾਂ ਦੇ ਨਾਲ ਜਸਵੀਰ ਸਿੰਘ ਜੱਸੀ ਸੇਖੋਂ ਫੂਡ ਕਮਿਸ਼ਨ ਮੈਂਬਰ ਪੰਜਾਬ, ਸੋਨੀ ਮੰਡੇਰ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ।
ਮੁਬਾਰਕਬਾਦ ਦਿੰਦਾ ਕਿ ਉਹ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਨੇ। ਧੂਰੀ ਵਾਸੀ ਜਾਣਦੇ ਆ, ਦੋਨੇ ਸੰਸਥਾਵਾਂ ਦਾ ਪੁਰਾਣਾ ਪਿਛੋਕੜ ਆ ਔਰ ਇਸ ਕਿਸਮ ਦੀ ਸੇਵਾ ਜਿਹੜੀ ਸੌਖੀ ਨਹੀਂ ਮਿਲਦੀ। ਪਰਮਾਤਮਾ ਦੀ ਮਿਹਰ ਹੁੰਦੀ ਹੈ, ਨਹੀਂ ਆਪਦਾ ਸਮਾਂ ਕੱਢ ਕੇ ਕੌਣ ਆਉਂਦਾ? ਔਰ ਇਹ ਦੋਨੇ ਸੰਸਥਾਵਾਂ ਵਧਾਈ ਦੀ ਪਾਤਰ ਨੇ ਔਰ ਪਰਮਾਤਮਾ ਕਰੇ ਇਹਨਾਂ ਨੂੰ ਬਲ ਬਖਸ਼ੇ, ਇਹ ਅੱਗੇ ਵੀ ਸੇਵਾ ਕਰਨ।
ਸਰ, ਸ਼ਹਿਰ ਜਿਹੜੇ ਕਿ ਖੂਨ ਦੇਣ ਤੋਂ ਜਿਹੜੇ ਯੰਗ ਜਨਰੇਸ਼ਨ ਹੈ ਘਬਰਾਉਂਦੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਸਰ, ਤੁਹਾਡੇ ਸਾਹਮਣੇ ਆ, ਇੱਥੇ ਕਿੰਨੇ ਐਦਾਂ ਦੇ ਪੇਸ਼ੈਂਟ ਆ ਜਿਹੜੇ 3-4 ਮਹੀਨਿਆਂ ਬਾਅਦ ਚੜ੍ਹਾ ਰਹੇ ਆ। ਐਦਾਂ ਦੇ ਬੰਦੇ ਆ ਜਿਹੜੇ ਖੂਨਦਾਨੀ ਆ, ਜਿਹੜੇ ਲਗਾਤਾਰ ਖੂਨਦਾਨ ਕਰ ਰਹੇ ਆ। ਇਹਦੇ ਨਾਲ ਸਿਹਤ ਤੇ ਫਰਕ ਨਹੀਂ ਪੈਂਦਾ ਕੋਈ, ਸਗੋਂ ਫਾਇਦਾ ਹੁੰਦਾ। ਕਹਿੰਦਾ ਜ਼ਿੰਦਗੀ 'ਚ ਉਹੀ ਖੂਨ ਹੁੰਦਾ, ਉਸ ਨੂੰ ਰਿੜਕੀ ਤੁਰੇ ਜਾਂਦੇ ਆ ਔਰ ਜਦੋਂ ਇੱਕ ਵਾਰ ਚੜ੍ਹਾਉਂਦੇ ਆ ਤੇ ਨਵਾਂ ਬਣਦਾ, ਥੋੜ੍ਹੇ ਟਾਈਮ ਦੇ ਵਿੱਚ ਦੁਬਾਰੇ ਨਵਾਂ ਬਣ ਜਾਂਦਾ। ਔਰ ਇਹ ਤੋਂ ਘਬਰਾਉਣਾ ਨਹੀਂ ਚਾਹੀਦਾ ਔਰ ਜਿਹੜੇ ਲੋਕਾਂ ਦੇ ਕੰਮ ਆਉਂਦਾ ਜਾ ਕੇ, ਜਿਹਦੀ ਜਾਨ ਬਚਾਉਂਦਾ, ਉਹ ਬਹੁਤ ਹੈ। ਉਹਦਾ ਕੋਈ ਬਦਲ ਨਹੀਂ ਹੈ। ਖੂਨ ਦੀ ਜਗ੍ਹਾ ਤੇ ਆਪਾਂ ਕੁਝ ਹੋਰ ਨਹੀਂ ਲਾ ਸਕਦੇ ਮਰੀਜ਼ਾਂ ਨੂੰ ਔਰ ਜਿਨ੍ਹਾਂ ਨੂੰ ਇਹ ਜਾ ਕੇ ਜੀਵਨ ਦੇਊਗਾ ਖੂਨ, ਇਹ ਬਹੁਤ ਵੱਡੀ ਮਹਾਨਤਾ ਹੈ। ਔਰ ਉਹਦੀ ਕੋਈ ਦਵਾਈ ਨਹੀਂ ਹੈ, ਕੁਝ ਹੋਰ ਨਹੀਂ ਹੈ। ਉਹਦੀ ਜਿਹਦੀ ਖੂਨ ਨਾਲ ਲੱਗ ਕੇ ਜਾਨ ਬਚਣੀ ਹੈ, ਉਸੇ ਤਰੀਕੇ ਨਾਲ ਬਚਣੀ ਹੈ।
ਸਰਕਾਰ ਵੱਲੋਂ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਇਹੋ ਜਿਹੀਆਂ ਸੰਸਥਾਵਾਂ ਦਾ।
ਸਰ, ਪਿਛਲੇ ਹਫਤੇ ਹੀ ਸੀਐਮ ਸਾਹਿਬ ਥੋੜਾ ਕੰਟਰੀਬਿਊਸ਼ਨ ਕਰਕੇ ਗਏ ਨੇ ਔਰ ਜੋ ਵੀ ਇਹ ਹੋਰ ਹੁਕਮ ਕਹਿਣਗੇ, ਉਹ ਵੀ ਅੱਗੇ ਕਰਦੇ ਰਹਾਂਗੇ। ਸੰਸਥਾ ਨੂੰ ਤਾਂ ਪਿਛਲੇ ਹਫਤੇ ਹੀ ਮੇਰੇ ਖਿਆਲ 2 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਇਹਨਾਂ ਦੀ ਸਮਾਜ ਸੇਵਾ ਨੂੰ ਦੇਖਦੇ ਹੋਏ ਔਰ ਇਹਨਾਂ ਨੂੰ ਸ਼ਾਇਦ ਇਹੀ ਬੈੱਡ ਚਾਹੀਦੇ ਸੀ, ਚੇਅਰਾਂ ਚਾਹੀਦੀਆਂ ਸੀ ਬਲੱਡ ਵਾਲੇ, ਉਹਦੇ ਲਈ ਦੇ ਕੇ ਗਏ ਸੀ। ਅੱਗੇ ਵੀ ਜੋ ਇਹ ਕਹਿਣਗੇ ਸਰਕਾਰ ਨੂੰ ਕਰਨਗੇ।
ਇਸ ਮੌਕੇ ਤੇ ਫੂਡ ਕਮਿਸ਼ਨ ਮੈਂਬਰ ਪੰਜਾਬ ਜੱਸੀ ਸਿੰਘ ਸੇਖੋਂ ਖੂਨਦਾਨੀਆਂ ਦਾ ਸਨਮਾਨ ਕਰਦੇ ਹੋਏ।
ਵਧੀਆ ਉਪਰਾਲਾ ਹੈ। ਹਰ ਸਾਲ ਮਤਲਬ ਇਹ ਮੰਥ ਟੂ ਮੰਥ ਕਰਦੇ ਰਹਿੰਦੇ ਆ ਹਰ ਸਾਲ ਦੇ ਵਿੱਚ ਵਿੱਚ। ਤਾਂ ਮੈਨੂੰ ਫਸਟ ਟਾਈਮ ਇਹ ਮੌਕਾ ਮਿਲਿਆ ਕਿ ਮੈਂ ਆ ਕੇ ਇਹਨਾਂ ਦੇ ਨਾਲ, ਕਾਫੀ ਟਾਈਮ ਤੋਂ ਅਮਨ ਮੈਮ ਮੈਨੂੰ ਮਤਲਬ ਮੋਟੀਵੇਟ ਕਰਦੇ, ਬਸ ਫਸਟ ਟਾਈਮ ਮੇਰਾ ਖੁਦ ਦਾ ਮਨ ਬਣਿਆ ਕਿ ਹੋ ਸਕਦਾ ਕਿ ਸਾਡੇ ਥੋੜ੍ਹੇ ਜਿਹਾ ਖੂਨ ਦਾ ਕਤਰਾ ਕਿਸੇ ਦੀ ਲਾਈਫ ਬਚਾ ਸਕੇ। ਸਾਨੂੰ ਸਭ ਨੂੰ ਅੱਗੇ ਆ ਕੇ ਕੰਮ ਕਰਨਾ ਚਾਹੀਦਾ। ਨਹੀਂ, ਮੈਨੂੰ ਨਹੀਂ ਲੱਗਦਾ ਘਬਰਾਉਂਦੇ ਆ। They are more aware rather than to old one. ਉਹ ਪੁਰਾਣੇ ਨੂੰ ਲੱਗਦਾ ਸੀ ਵੀ ਖੂਨ ਜਿਹੜਾ ਵਾ ਦੇ ਕੇ ਪਤਾ ਨਹੀਂ ਖੂਨ ਬਣਦਾ ਨਹੀਂ, ਬਟ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਪੜ੍ਹੀ ਲਿਖੀ, ਉਹਨਾਂ ਨੂੰ ਪਤਾ ਵਾ ਕਿ ਵਿਦਇਨ ਫਿਊ ਡੇਜ਼ ਇਹ ਕੰਪਲੀਟ ਹੋ ਜਾਂਦਾ।
ਸਾਡੇ ਹਾਲ ਦੇ ਵਿੱਚ ਕੁਮਾਰ ਜੀ, ਔਕਾਫ ਫਾਊਂਡੇਸ਼ਨ ਵੱਲੋਂ ਜ਼ਿਲ੍ਹਾ ਸੰਗਰੂਰ ਦੇ
ਦੇਖੋ।
ਕੇ ਕੈਂਪ ਆਰਗੇਨਾਈਜ਼ ਹੋਏ ਨੇ। ਉਹ ਬਹੁਤ ਸੋਹਣਾ ਤਰੀਕੇ ਦੇ ਨਾਲ ਕੈਂਪ ਚੱਲ ਰਿਹਾ ਹੈ। ਲੱਖਾਂ ਕਰੋੜਾਂ ਦੇ ਘਰ ਨੂੰ ਲਗਾ ਰਹੇ ਨੇ ਜਿਹੜੇ ਆਪਣਾ ਬਲੱਡ ਡੋਨੇਟ ਕਰਕੇ ਕੈਂਪ ਦੇ ਵਿੱਚ।
ਹੁਣ ਤੱਕ ਕਿੰਨੇ ਕੁ ਡੋਨੇਟ ਕਰ ਚੁੱਕੇ ਨੇ ਸਰ?
ਹੁਣ ਤੱਕ 150 ਪਲੱਸ ਜਿਹੜੇ ਡੋਨਰ ਨੇ ਉਹ ਆ ਚੁੱਕੇ ਨੇ ਤੇ ਲਾਈਨਾਂ ਹਜੇ ਲੱਗੀਆਂ ਹੋਈਆਂ ਨੇ। ਉਮੀਦ ਕਰਦੇ ਹਾਂ ਕਿ ਬਾਕੀ ਵੀ ਡੋਨਰ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ।
ਸੰਸਥਾ ਪਰਿਵਰਤਨ ਤੇ ਸਟੈਪ ਉਹਨਾਂ ਅਨੇਕਾਂ ਕਾਰਿਆ ਕਰਦੀ ਹੈ, ਹੋਰ ਵੀ ਸਮਾਜਿਕ ਕਾਰਿਆ, ਕੀ ਕਹਿਣਾ ਚਾਹੁੰਦੇ?
ਸਾਡਾ ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ ਹੁੰਦਾ ਹੈ ਕਿ ਜਦੋਂ ਅਸੀਂ ਧਰਤੀ ਤੇ ਆ ਜਾਂਦੇ ਹਾਂ, ਸਾਡੀ ਆਪਣੇ ਪਰਿਵਾਰ ਦੇ ਨਾਲ, ਆਪਣੇ ਸਮਾਜ ਦੇ ਨਾਲ ਕਾਫੀ ਜ਼ਿੰਮੇਵਾਰੀਆਂ ਜੁੜੀਆਂ ਹੁੰਦੀਆਂ ਨੇ। ਸੰਸਥਾ ਦੇ ਜਿਹੜੇ ਮੈਂਬਰਸ ਨੇ, ਜਿਹੜੇ ਅਹੁਦੇਦਾਰ ਨੇ, ਉਹ ਹਮੇਸ਼ਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਨੇ, ਚਾਹੇ ਉਹ ਪਰਿਵਰਤਨ ਹੈ, ਚਾਹੇ ਉਹ ਸਟੈਪ ਔਨ ਸੁਸਾਇਟੀ ਹੈ। ਪਰਮਾਤਮਾ ਵੱਲੋਂ ਲਾਈ ਗਈ ਡਿਊਟੀ ਦਾ ਜਿਹੜਾ ਪੂਰਨ ਤੌਰ ਤੇ ਅਸੀਂ ਆਪਦਾ ਨਿਪਟਾਰਾ ਕਰਦੇ ਹਾਂ, ਪੂਰਨ ਤੌਰ ਤੇ ਡਿਊਟੀ ਕਰਦੇ ਹਾਂ। ਆਪਣੇ ਜ਼ਿੰਦਗੀ ਦੇ ਵਿੱਚੋਂ ਵਕਤ ਕੱਢ ਕੇ ਸਮਾਜ ਸੇਵਾ ਦੇ ਲਈ ਅੱਗੇ ਆਉਂਦੇ ਹਾਂ। ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਪਲਾਂਟੇਸ਼ਨ ਕੀਤੀ ਜਾਂਦੀ ਹੈ, ਗਊਧਾਮ ਸੇਵਾ ਹੋਸਟਲ ਵਗੈਰਾ ਉਹ ਸਟੈਪ ਔਨ ਵਾਲੇ ਸਾਡੇ ਵੀਰ ਚਲਾ ਰਹੇ ਨੇ। ਅਨੇਕਾਂ ਸਮਾਜ ਸੇਵਾ ਦੇ ਕਾਰਜ ਜਿਹੜੇ ਪਰਮਾਤਮਾ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਦੇ ਆਗਿਆ ਦੇ ਅਨੁਸਾਰ ਚੱਲ ਰਹੇ।
ਪਹਿਲੀ ਵਾਰ ਹੋਇਆ ਸਰਕਾਰ ਨੇ ਜਾਣੀ ਕਿ ਡੋਨੇਟ ਕੀਤਾ ਚੈੱਕ ਪਰਿਵਰਤਨ ਸੰਸਥਾ ਨੂੰ, ਕੀ ਕਹਿਣਾ ਬਾਈ?
ਸਰਕਾਰ ਦੀ ਜ਼ਿੰਮੇਵਾਰੀ ਕਈ ਵਾਰੀ ਬਣ ਜਾਂਦੀ ਹੁੰਦੀ ਹੈ ਕਿ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਦੇ ਲਈ ਸਰਕਾਰਾਂ ਦੁਆਰਾ ਇਨਾਮੀ ਰਾਸ਼ੀ ਦਿੱਤੀ ਜਾਂਦੀ ਹੈ। ਤਾਂ ਸੰਸਥਾ ਨੂੰ ਇਸ ਵਾਰੀ ਸਰਕਾਰ ਦੇ ਵੱਲੋਂ 2 ਲੱਖ ਰੁਪਏ ਜਿਹੜੀਆਂ ਬਲੱਡ ਡੋਨੇਸ਼ਨ ਵਾਲੀਆਂ ਚੇਅਰਾਂ ਹੁੰਦੀਆਂ, ਕਿਉਂਕਿ ਕਈ ਵਾਰ ਡੋਨਰ ਨੂੰ ਲਿਟਾਉਣ ਦੇ ਲਈ ਸਾਨੂੰ ਟੇਬਲ ਅਰੇਂਜ ਕਰਨੇ ਪੈਂਦੇ, ਸੋ ਚੇਅਰਾਂ ਦੇ ਲਈ ਸਾਨੂੰ ਮੁੱਖ ਮੰਤਰੀ ਸਾਹਿਬ 2 ਲੱਖ ਰੁਪਏ ਦਾ ਚੈੱਕ ਦੇ ਚੁੱਕੇ ਨੇ। ਕਿਉਂਕਿ ਜਦੋਂ ਅਸੀਂ ਸਟੇਟ ਅਵਾਰਡ 'ਤੇ ਹਰ ਸਾਲ ਜਾਂਦੇ ਹਾਂ, 10 ਵਾਰ ਸਟੇਟ ਅਵਾਰਡ, 10 ਵਾਰ ਸਟੇਟ ਅਵਾਰਡ ਮਿਲਿਆ ਪਰਿਵਰਤਨ ਨੂੰ, ਤਾਂ ਹਰ ਵਾਰੀ ਉੱਥੇ ਮੰਤਰੀ ਸਾਹਿਬ ਜਾਂ ਟੀਮ ਨਾਲ ਗੱਲਬਾਤ ਹੁੰਦੀ ਹੈ ਟੇਬਲਾਂ ਦੇ ਲਈ। ਸੋ ਇਸ ਵਾਰੀ ਸਾਡੀ ਉਹ ਮੰਗ ਨੂੰ ਕਬੂਲ ਕਰਕੇ ਸਾਨੂੰ 2 ਲੱਖ ਰੁਪਏ ਅਵਾਰਡ ਦਿੱਤਾ ਗਿਆ। ਸੋ ਸਾਡੀ ਬੇਨਤੀ ਹੈ ਕਿ ਹੋਰ ਵੀ ਕਾਫੀ ਨੀਡਸ ਨੇ, ਸਾਡੇ ਸਟੈਪ ਆਉਣ ਵਾਲੇ ਵੀਰ ਖੜ੍ਹੇ ਨੇ, ਸਾਡੀ ਸੰਸਥਾ ਨੂੰ ਵੀ ਮਤਲਬ ਕੁਛ ਐਂਬੂਲੈਂਸ ਵਗੈਰਾ ਜਾਂ ਹੋਰ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਉਹ ਵੀ ਮੰਗਾਂ ਨੂੰ ਪੂਰਾ।
ਹਾਂਜੀ, ਸਟੈਪ ਆਉਣ ਵਾਲਾ ਕੌਣ ਬੋਲੂਗਾ ਜੀ?
ਸੋਸਾਇਟੀ ਗਊਧਾਮ ਸੇਵਾ ਸੁਸਾਇਟੀ ਵੱਲੋਂ ਸਾਂਝਾ ਕੈਂਪ ਲਗਾਇਆ ਗਿਆ ਹੈ। ਇਹ ਬਹੁਤ ਵੱਡਾ ਉਪਰਾਲਾ ਹੈ, ਠੀਕ ਹੈ ਕਿ ਨਹੀਂ? ਇੱਥੇ ਸਾਰੇ ਵੱਧ ਚੜ੍ਹ ਕੇ ਸਾਰੇ ਸ਼ਹਿਰ ਨਿਵਾਸੀਆਂ ਦਾ ਸਹਿਯੋਗ, ਲੇਡੀਜ਼ ਭੈਣਾਂ ਭਰਾਵਾਂ ਦਾ, ਬੱਚਿਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਇੱਥੇ ਸਾਰੇ ਆ ਕੇ ਖੁਸ਼ੀ ਖੁਸ਼ੀ ਖੂਨ ਦੇ ਕੇ ਜਾ ਰਹੇ ਨੇ ਵੀ ਇਹ ਸਾਡਾ ਖੂਨ ਦਿੱਤਾ ਕਿਸੇ ਲੋੜਵੰਦ ਦੇ ਕੰਮ ਆਵੇ। ਅਤੇ ਸੰਸਥਾ ਵੱਲੋਂ ਇੱਕ ਹਰ ਵੀਰਵਾਰ ਨੂੰ ਮੈਡੀਕਲ ਚੈੱਕਅਪ ਕੈਂਪ ਜਨਤਾ ਲੈਬੋਰਟਰੀ ਵੱਲੋਂ ਲਗਾਇਆ ਜਾਂਦਾ ਹੈ ਅਤੇ ਸਾਰੇ ਸ਼ਹਿਰ ਵਿੱਚ ਗਊਆਂ ਨੂੰ ਪਾਣੀ ਵਾਸਤੇ ਇੱਕ ਸਾਡੀ ਮਿੰਨੀ ਸੇਵਾ ਚੱਲ ਰਹੀ ਹੈ। ਜਿੱਥੇ ਵੀ ਕੋਈ ਗਊਵੰਸ਼ ਮਿਲਦਾ ਹੈ, ਉੱਥੇ ਉਹਨੂੰ ਸ਼ੱਕਰ ਵਾਲਾ ਪਾਣੀ ਪਿਲਾਇਆ ਜਾਂਦਾ ਹੈ। ਬਾਕੀ ਹੋਰ ਉਪਰਾਲੇ।
ਆਓ ਸਰ ਜੀ।